ਤੇ ਉਧਰ Punjab ਸਰਕਾਰ ਦੇ ਵੱਲੋਂ Punjab ਦੇ ਵਿੱਚ ਹੜ੍ਹਾਂ ਵੱਲੋਂ ਮਚਾਈ ਗਈ ਵਿਆਪਕ ਪੱਧਰ ਦੀ ਤਬਾਹੀ ਤੋਂ ਬਾਅਦ Punjab ਸਰਕਾਰ ਨੇ Punjab ਨੂੰ ਆਫਤ ਪ੍ਰਭਾਵਿਤ ਸੂਬਾ ਐਲਾਨ ਦਿੱਤਾ ਹੈ। ਸੋ Punjab ਸਰਕਾਰ ਨੇ ਇਸ ਸੰਬੰਧ ਦੇ ਵਿੱਚ ਨੋਟਿਸ ਵੀ ਜਾਰੀ ਕੀਤਾ ਹੈ ਤੇ ਇਸ ਸੰਬੰਧ ਦੇ ਵਿੱਚ Punjab ਸਰਕਾਰ ਵੱਲੋਂ ਫੌਰੀ ਤੌਰ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸੂਬਾ ਸਰਕਾਰ ਦੇ ਵੱਖੋ ਵੱਖਰੇ ਮੰਤਰੀਆਂ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਹੋਏ ਫਸਲਾਂ ਦੇ ਅਤੇ ਲੋਕਾਂ ਦੇ ਘਰਾਂ ਦੇ ਅਤੇ ਜਾਨੀ ਮਾਲੀ ਨੁਕਸਾਨ ਦੀ ਗਰਦੌਰੀ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਨੁਕਸਾਨ ਵਾਲੇ ਵਿਅਕਤੀਆਂ ਨੂੰ, ਨੁਕਸਾਨ ਵਾਲੇ ਘਰਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇਗਾ। ਸੋ Punjab ਦੇ ਵਿੱਚ ਵੱਡੇ ਪੱਧਰ ਤੇ ਹੜ੍ਹਾਂ ਨੇ ਤਬਾਹੀ ਮਚਾਈ ਹੈ। Punjab ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਤੇਰਾਂ ਸੌ ਦੇ ਕਰੀਬ ਪਿੰਡ ਨੇ ਜਿਹੜੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਇਹ ਪਿੰਡ ਪੂਰੀ ਤਰ੍ਹਾਂ ਦੇ ਨਾਲ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ, ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਹੋਏ ਨੇ। ਸੋ ਸੂਬਾ ਸਰਕਾਰ ਨੇ ਸੂਬੇ ਨੂੰ ਆਫਤ ਪ੍ਰਭਾਵੀ ਸੂਬਾ ਐਲਾਨ ਦਿੱਤਾ ਹੈ, ਭਾਵ ਆਫਤ ਦੇ ਨਾਲ ਪ੍ਰਭਾਵਿਤ ਸੂਬਾ ਸੂਬਾ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ। ਸੋ ਇਸ ਦੇ ਤਹਿਤ ਹੁਣ ਸੂਬੇ ਦੇ ਵਿੱਚ ਰਾਹਤ ਕਾਰਜ ਹੋਰ ਵੀ ਤੇਜ਼ ਕਰ ਦਿੱਤੇ ਗਏ ਨੇ। ਸੂਬੇ ਦੇ ਵਿੱਚ ਕਈ ਪਿੰਡ ਅਤੇ ਕਈ ਸ਼ਹਿਰਾਂ ਦੇ ਵਿੱਚ ਵੀ ਹੁਣ ਇਹਨਾਂ ਦਾ ਅਸਰ ਦੇਖਣਾ ਸ਼ੁਰੂ ਹੋ ਗਿਆ। ਅਸਰ ਲਗਾਤਾਰ ਬਾਰਿਸ਼ ਹੋ ਰਹੀ ਅਤੇ ਲਗਾਤਾਰ ਜਿਹੜਾ ਪਾਣੀ ਛੱਡਿਆ ਜਾ ਰਿਹਾ ਦਰਿਆਵਾਂ ਦੇ ਵਿੱਚ, ਉਸ ਦਾ ਅਸਰ ਸੂਬੇ ਦੇ ਵਿਆਪਕ ਪੱਧਰ ਤੇ ਪਿੰਡਾਂ ਦੇ ਵਿੱਚ ਦੇਖਿਆ ਜਾ ਰਿਹਾ। ਸੂਬੇ ਦੇ ਵਿੱਚ ਬਿਆਸ ਦਰਿਆ, ਰਾਵੀ ਦਰਿਆ, ਸਤਲੁਜ ਦਰਿਆ ਤੇ ਘੱਗਰ ਦਰਿਆ ਦੀ ਮਾਰ ਪਈ ਹੈ। ਘੱਗਰ ਦਰਿਆ ਦੇ ਵਿੱਚ ਵੀ ਹੜ੍ਹ ਆਉਣ ਦਾ ਖਦਸ਼ਾ ਇਸ ਵੇਲੇ ਪੈਦਾ ਹੋ ਗਿਆ, ਕਿਉਂਕਿ ਘੱਗਰ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਦੇ ਬੇਹੱਦ ਨਜ਼ਦੀਕ ਪਹੁੰਚ ਚੁੱਕਾ ਹੈ। ਸੋ ਇਹਨਾਂ ਇਲਾਕਿਆਂ ਦੇ ਵਿੱਚ ਸਾਰੀ ਸਥਿਤੀ ਨੂੰ ਦੇਖਦਿਆਂ ਹੋਇਆਂ, ਕਿਉਂਕਿ Punjab ਵਿਆਪਕ ਪੱਧਰ ਤੇ ਸਾਰੇ ਜ਼ਿਲ੍ਹੇ ਹੀ ਇਸ ਵੇਲੇ ਪ੍ਰਭਾਵਿਤ ਹੋਏ ਨੇ, ਇਸ ਕਰਕੇ ਹੁਣ Punjab ਸਰਕਾਰ ਦੇ ਵੱਲੋਂ ਪੂਰੇ ਸੂਬੇ ਨੂੰ ਆਫਤ ਪ੍ਰਭਾਵੀ ਸੂਬਾ ਐਲਾਨਿਆ ਗਿਆ। ਤੇ ਉਧਰ Punjab ਸਰਕਾਰ ਦੇ ਵੱਲੋਂ Punjab ਦੇ ਵਿੱਚ ਹੜ੍ਹਾਂ ਵੱਲੋਂ ਮਚਾਈ ਗਈ ਵਿਆਪਕ ਪੱਧਰ ਦੀ ਤਬਾਹੀ ਤੋਂ ਬਾਅਦ Punjab ਸਰਕਾਰ ਨੇ Punjab ਨੂੰ ਆਫਤ ਪ੍ਰਭਾਵਿਤ ਸੂਬਾ ਐਲਾਨ ਦਿੱਤਾ ਹੈ। ਸੋ Punjab ਸਰਕਾਰ ਨੇ ਇਸ ਸੰਬੰਧ ਦੇ ਵਿੱਚ ਨੋਟਿਸ ਵੀ ਜਾਰੀ ਕੀਤਾ ਹੈ ਤੇ ਇਸ ਸੰਬੰਧ ਦੇ ਵਿੱਚ Punjab ਸਰਕਾਰ ਵੱਲੋਂ ਫੌਰੀ ਤੌਰ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸੂਬਾ ਸਰਕਾਰ ਦੇ ਵੱਖੋ ਵੱਖਰੇ ਮੰਤਰੀਆਂ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਹੋਏ ਫਸਲਾਂ ਦੇ ਅਤੇ ਲੋਕਾਂ ਦੇ ਘਰਾਂ ਦੇ ਅਤੇ ਜਾਨੀ ਮਾਲੀ ਨੁਕਸਾਨ ਦੀ ਗਰਦੌਰੀ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਨੁਕਸਾਨ ਵਾਲੇ ਵਿਅਕਤੀਆਂ ਨੂੰ, ਨੁਕਸਾਨ ਵਾਲੇ ਘਰਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇਗਾ। ਸੋ Punjab ਦੇ ਵਿੱਚ ਵੱਡੇ ਪੱਧਰ ਤੇ ਹੜ੍ਹਾਂ ਨੇ ਤਬਾਹੀ ਮਚਾਈ ਹੈ। Punjab ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਤੇਰਾਂ ਸੌ ਦੇ ਕਰੀਬ ਪਿੰਡ ਨੇ ਜਿਹੜੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਇਹ ਪਿੰਡ ਪੂਰੀ ਤਰ੍ਹਾਂ ਦੇ ਨਾਲ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ, ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਹੋਏ ਨੇ। ਸੋ ਸੂਬਾ ਸਰਕਾਰ ਨੇ ਸੂਬੇ ਨੂੰ ਆਫਤ ਪ੍ਰਭਾਵੀ ਸੂਬਾ ਐਲਾਨ ਦਿੱਤਾ ਹੈ, ਭਾਵ ਆਫਤ ਦੇ ਨਾਲ ਪ੍ਰਭਾਵਿਤ ਸੂਬਾ ਸੂਬਾ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ। ਸੋ ਇਸ ਦੇ ਤਹਿਤ ਹੁਣ ਸੂਬੇ ਦੇ ਵਿੱਚ ਰਾਹਤ ਕਾਰਜ ਹੋਰ ਵੀ ਤੇਜ਼ ਕਰ ਦਿੱਤੇ ਗਏ ਨੇ। ਸੂਬੇ ਦੇ ਵਿੱਚ ਕਈ ਪਿੰਡ ਅਤੇ ਕਈ ਸ਼ਹਿਰਾਂ ਦੇ ਵਿੱਚ ਵੀ ਹੁਣ ਇਹਨਾਂ ਦਾ ਅਸਰ ਦੇਖਣਾ ਸ਼ੁਰੂ ਹੋ ਗਿਆ। ਅਸਰ ਲਗਾਤਾਰ ਬਾਰਿਸ਼ ਹੋ ਰਹੀ ਅਤੇ ਲਗਾਤਾਰ ਜਿਹੜਾ ਪਾਣੀ ਛੱਡਿਆ ਜਾ ਰਿਹਾ ਦਰਿਆਵਾਂ ਦੇ ਵਿੱਚ, ਉਸ ਦਾ ਅਸਰ ਸੂਬੇ ਦੇ ਵਿਆਪਕ ਪੱਧਰ ਤੇ ਪਿੰਡਾਂ ਦੇ ਵਿੱਚ ਦੇਖਿਆ ਜਾ ਰਿਹਾ। ਸੂਬੇ ਦੇ ਵਿੱਚ ਬਿਆਸ ਦਰਿਆ, ਰਾਵੀ ਦਰਿਆ, ਸਤਲੁਜ ਦਰਿਆ ਤੇ ਘੱਗਰ ਦਰਿਆ ਦੀ ਮਾਰ ਪਈ ਹੈ। ਘੱਗਰ ਦਰਿਆ ਦੇ ਵਿੱਚ ਵੀ ਹੜ੍ਹ ਆਉਣ ਦਾ ਖਦਸ਼ਾ ਇਸ ਵੇਲੇ ਪੈਦਾ ਹੋ ਗਿਆ ਹੈ, ਕਿਉਂਕਿ ਘੱਗਰ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਦੇ ਬੇਹੱਦ ਨਜ਼ਦੀਕ ਪਹੁੰਚ ਚੁੱਕਾ ਹੈ। ਸੋ ਇਹਨਾਂ ਇਲਾਕਿਆਂ ਦੇ ਵਿੱਚ ਸਾਰੀ ਸਥਿਤੀ ਨੂੰ ਦੇਖਦਿਆਂ ਹੋਇਆਂ, ਕਿਉਂਕਿ Punjab ਵਿਆਪਕ ਪੱਧਰ ਤੇ ਸਾਰੇ ਜ਼ਿਲ੍ਹੇ ਹੀ ਇਸ ਵੇਲੇ ਪ੍ਰਭਾਵਿਤ ਹੋਏ ਨੇ, ਇਸ ਕਰਕੇ ਹੁਣ Punjab ਸਰਕਾਰ ਦੇ ਵੱਲੋਂ ਪੂਰੇ ਸੂਬੇ ਨੂੰ ਆਫਤ ਪ੍ਰਭਾਵੀ ਸੂਬਾ ਐਲਾਨਿਆ ਗਿਆ ਹੈ।